ਇੱਥੇ ਪਾਸੇ ਆਵੋ ਕੀ ਆਇਓ ਹਾਂਜੀ ਹਾਂਜੀ ਕੀ ਕਹਿਣਾ ਚਾਹੋ ਕੁਝ ਨਹੀਂ ਪਾਰਟੀ ਨੂੰ ਤਕੜਾ ਕਰਨ ਆਏ ਆ ਹਲਾਸ਼ਾਰੀ ਦੇਣ ਆਏ ਆਪਣੇ ਕਾਰਕਿਰਤਾ ਨੂੰ ਉਹਨਾਂ ਨੂੰ ਪਾਰਟੀ ਦੇ ਜੋ ਸੋਚ ਹੈ ਜਿਸ ਤਰੀਕੇ ਨਾਲ ਆਪਾਂ ਕੈਂਪੇਨ ਚ ਚਲਾਣਾ ਹੈ ਉਸ ਮੁੱਦੇ 'ਤੇ ਆਪਾਂ ਗੱਲ ਕੀਤੀ ਹੈ ਇਹ ਮੁੱਖ ਮੁੱਦਾ ਸੀ ਜਿਵੇਂ ਕਿ ਕਿਸਾਨ ਦੁਨੀਆਂ ਨੇ ਰੋਸ ਕਰਨੇ ਲੱਗ ਪਏ ਆ ਰਸਤੇ ਤੋਂ ਹੋ ਰਿਹਾ ਫੈਟਾਸਟ ਕਰ ਰਹੇ ਆ ਕਿ ਉਹ ਜਨਤਾ ਨੂੰ ਕਹਿੰਦੇ ਬੀਜੇਪੀ ਦਾ ਵਿਰੋਧ ਕਰਾ ਦੇ ਤਾਂ ਕਿਸਾਨ ਯੂਨੀਅਨ ਨਹੀਂ ਕਰ ਰਹੀ ਇਹ ਆਮ ਆਦਮੀ ਪਾਰਟੀ ਦੇ ਕਾਰਕਿਰਤਾ ਕਰ ਰਿਹਾ ਹੈ ਕਿਸਾਨ ਤਾਂ ਵਿਚਾਰਾ ਖੇਤ 'ਚ ਬੈਠਾ ਹੈ ਜਿਨ੍ਹਾਂ ਦੀ ਫਸਲ ਕੱਟ ਗਈ ਹੈ ਉਹ ਮੰਡੀ 'ਚ ਬੈਠਾ ਹੈ ਤੇ ਇਹ ਜੋ ਜਥੇਬੰਦੀਆਂ ਕੁਮਰੀ ਹੈ ਭਗਵੰਤ ਮਾਨ ਸਾਹਿਬ ਦੇ ਲੋਗ ਆ ਕਿਸਾਨ ਨਹੀਂ ਆ ਕਿਸਾਨ ਅੱਜ ਵਿਚਾਰਾ ਆਪਣੀ ਮਿਹਨਤ ਦੀ ਕਮਾਈ ਬਟੋਰਨ ਦੀ ਕੋਸ਼ਿਸ਼ ਕਰ ਰਿਹਾ ਆਪਣੀ ਆਮਦਨੀ ਵਧਾਨ ਦੀ ਕੋਸ਼ਿਸ਼ ਕਰ ਰਿਹਾ ਆਪਣੇ ਪਰਿਵਾਰ ਨੂੰ ਅੱਗੇ ਲੈ ਜਾਣ ਦੀ ਕੋਸ਼ਿਸ਼ ਕਰ ਰਿਹਾ ਜੋ ਆਪਣੇ ਕਿਸਾਨ ਆ ਉਹ ਬਿਲਕੁਲ ਮਿਹਨਤ ਕਰ ਰਹੇ ਨੇ ਕੰਮ ਕਰ ਰਹੇ ਔਰ ਭਾਰਤੀ ਜਨਤਾ ਪਾਰਟੀ ਪੰਜਾਬ ਭਾਰਤੀ ਜਨਤਾ ਪਾਰਟੀ ਇਸ ਦੇਸ਼ ਦੀ ਔਰ ਖਾਸ ਕਰਕੇ ਪ੍ਰਧਾਨ ਮੰਤਰੀ ਸਾਹਿਬ ਕਿਸਾਨਾਂ ਦੇ ਨਾਲ ਹੈ ਕਿਸਾਨਾਂ ਦੀ ਆਮਦਨੀ ਵਧਾਨ ਦੇ ਪੂਰੇ ਉਪਰਾਲੇ ਚੱਕਾਂਗੇ ਆਪਾਂ ਔਰ ਉਹਨਾਂ ਦੀ ਆਵਾਜ਼ ਬਣ ਕੇ ਜੋ ਵੀ ਆਪਾਂ ਕੰਮ ਕਰ ਸਕਦੇ ਆਂ ਅਗਲੀ ਸਰਕਾਰ ਦੇ ਵਿੱਚ ਕਿਸਾਨਾਂ ਦੀ ਆਪਾਂ ਮਦਦ ਕਰਾਂ। ਲੋਕ ਸਮਾਜ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਨੇ ਉਮੀਦਵਾਰ ਧਾਰ ਦਿੱਤੇ ਨੇ ਲੋਕ ਸਭਾ ਸੰਗ ਨੂੰ ਪਜੀ ਭਾਜੀ ਬੀਜੇਪੀ ਵੱਲੋਂ ਹਰੀ ਵਿੰਗ ਨੇ ਲਵਾਤਾ। ਬੀਜੇਪੀ ਦਾ ਉਮੀਦਵਾਰ ਘੋਸ਼ਿਤ ਹੋ ਗਿਆ ਹੈ। ਬੀਜੇਪੀ ਦਾ ਉਮੀਦਵਾਰ ਕਮਲ ਦਾ ਫੁੱਲ ਹੈ। ਔਰ ਕਮਲ ਦੇ ਫੁੱਲ ਨੂੰ ਆਪਾਂ ਟਕੜਾ ਕਰ ਰਹੇ ਆਂ ਔਰ ਕਮਲ ਦੇ ਫੁੱਲ ਨੂੰ ਆਪਾਂ ਅੱਗੇ ਲਿਜਾਵਾਂਗੇ। ਵੋਟਾਂ ਕਮਲ ਦੇ ਫੁੱਲ ਨੂੰ ਪੈਣੀ ਹੈ ਔਰ ਕਮਲ ਦਾ ਫੁੱਲ ਸਾਡਾ ਉਮੀਦਵਾਰ। ਸਰ ਕਮਲ ਦਾ ਫੁੱਲ ਕਿੰਨਾਂ ਦੇ ਹੱਥ ਚਾਹੀਦੇ ਹੈ? ਹੈ? ਕਿੰਨਾਂ ਦੇ ਹੱਥੇ ਕਿਹੜ ਤੇ ਸਾਹਬ ਨੇ ਤਾਂ ਇਹਦੇ ਹੱਥੋਂ ਸਭਾ ਹਰ ਦਾ ਸਕੂਨ ਸਾਡੇ ਪ੍ਰਧਾਨਾਂ ਦੇ ਸਾਡੇ ਜੋ ਚਾਰੋਂ ਪ੍ਰਧਾਨ ਹਨ ਮਲੇਰ ਕੋਟਲੇ ਦਾ ਪ੍ਰਧਾਨ ਬਰਨਾਲੇ ਦਾ ਪ੍ਰਧਾਨ ਸਾਡੇ ਕਾਰਕਿਰਤਾ ਦੇ ਹੱਥ 'ਚ ਆ ਸਾਡੇ ਸੰਗਰੂਰ ਦੇ ਪ੍ਰਧਾਨ ਸਾਡੇ ਜੋ ਪਾਰਟੀ ਦੇ ਕਾਰਕਿਰਤਾ ਹਨ ਉਹਨਾਂ ਦੇ ਹੱਥ ਦੇ ਵਿੱਚ ਕਮਲ ਦਾ ਫੁੱਲ ਹੈ ਕਿਤੇ ਬੰਦਮ ਤਾਂ ਲੈ ਕੇ ਜਾ ਦੇਖੋ 1% ਦੀ ਗੱਲ ਨਹੀਂ ਹੈ ਇਹ ਨਹੀਂ ਇੱਕ ਬੰਦਮ ਤਾਂ ਲੈ ਕੇ ਤਰਨਾਪੁਰ ਗਈ ਲੋਕ ਸਭਾ ਦਾ ਆਕਰੋ ਸਾਰੇ ਤੁਸੀਂ ਮੀਟਿੰਗਾਂ ਕਰਿਓ ਕਿ ਲੱਗਦਾ ਵੀ ਜਦ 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 ਰਾਮ ਜੀ ਨੇ ਸ਼੍ਰੀ ਲੰਕਾ ਦੇ ਉੱਤੇ ਕਬਜ਼ਾ ਕੀਤਾ ਸੀ ਲੰਕਾ ਦੇ ਉੱਤੇ ਤੇ ਹਨੂਮਾਨ ਸੈਨਾ ਉਹਦੇ ਨਾਲ ਸੀ ਤੇ ਇਹ ਭਾਰਤੀ ਜਨਤਾ ਪਾਰਟੀ ਆ ਭਾਰਤੀ ਜਨਤਾ ਪਾਰਟੀ ਦਾ ਹਰੇਕ ਕਾਰਕਟਰ ਹਰੇਕ ਵਰਕਰ ਹਰੇਕ ਅਹੁਦੇਦਾਰ ਸਾਡਾ ਸਾਡਾ ਉਮੀਦਵਾਰ ਹੈ ਉੱਟਕਾ ਕੇ ਆਪਾਂ ਇੱਥੇ ਜਵਾਬ ਦਵਾਂਗੇ ਦੂਜੀ ਪਾਰਟੀਆਂ ਨੂੰ ਔਰ ਇੱਥੇ ਜਿੱਤ ਕੇ ਜਾਵਾਂਗੇ ਸਮਝਾ ਕਿ ਪਹਿਲਾ 12000 ਵੋਟ ਆਪਾਂ ਨੂੰ ਪਈ ਸੀ 13 ਵੀ ਉਮੀਦ ਹੈ ਆਪਾਂ ਜਿੱਤ ਕੇ ਨੂੰ ਜਾਵਾਂਗੇ ਜਿੱਤਾਂਗੇ ਜਿੱਤਾਂਗੇ ਪੱਕਾ ਜਿੱਤਾਂਗੇ 13 ਜਿੱਤਾਂਗੇ ਪੂਰਾ ਜਿੱਤਾਂਗੇ 100% ਜਿੱਤਾਂਗੇ